दो साथी और घायल हो गए हैं। टीयर गैस बहुत तेज कर दिया है और और पानी के बौछारें मारनी बहुत ज़्यादा शुरू कर दी है। ये देखें आप कि हमारे पास अब एम्बुलेंसें भी कम पड़ गई हैं और ये चौथे साथी हमारे घायल हो चुके हैं। हम सभी की डिटेल आपके पास भेज रहे हैं। सीधी गोलियां उतार रही है। ये चौथे साथी की है। ये पांचवें साथी को एम्बुलेंस लेकर जा रही है, पांचवी एम्बुलेंस।
ਹਾਂਜੀ, ਸ਼ੰਭੂ ਮੋਰਚੇ ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅੱਜ ਜਿਹੜਾ ਕਿ ਤੀਜਾ ਜਥਾ ਇੱਕ ਸੌ ਇੱਕ ਮਰਜੀਵੜਿਆਂ ਦਾ ਦਿੱਲੀ ਨੂੰ ਰਵਾਨਾ ਹੋਇਆ ਤੇ ਬੈਰੀਕੇਡਿੰਗ ਦੇ ਜਾ ਕੇ ਪੁਲਿਸ ਨਾਲ ਗੱਲਬਾਤ ਕਰ ਰਹੇ ਆਗੂ ਸਾਹਿਬਾਨ ਜਸਵਿੰਦਰ ਸਿੰਘ ਲੌਂਗੋਵਾਲ ਤੇ ਹੋਰ ਸੀਨੀਅਰ ਆਗੂ ਦੋਨਾਂ ਫੋਰਮਾਂ ਦੇ। ਪੁਲਿਸ ਵਾਰ-ਵਾਰ ਕਹਿ ਰਹੀ ਹੈ ਕਿ ਪਰਮਿਸ਼ਨ। ਦੇਖੋ, ਸੋਚਣ ਵਾਲੀ ਗੱਲ ਹੈ ਵੀ ਆਪਣੀ ਰਾਜਧਾਨੀ ਵਿੱਚ ਜਾਣ ਲਈ, ਦਿੱਲੀ ਜਾਣ ਲਈ ਪਰਮਿਸ਼ਨ ਚਾਹੀਦੀ ਹੈ। ਪੈਦਲ ਇੱਕ ਸੌ ਇੱਕ ਮਰਜੀਵੜਿਆਂ ਦਾ ਜਥਾ ਪੈਦਲ ਜਾਣ ਲਈ ਵੀ।
आपका राइट है पंजाब में नाका लगाने का, हरियाणा में लगाओ, ये पंजाब की जगह है।
ਦਸ ਮਹੀਨੇ ਦੇ ਗੱਲੇ ਕਰ ਰਹੇ ਬਾਈ। ਉੱਪਰ ਵੀ ਵੱਡੀ ਵੱਡੀ ਰੇਲਾਂ ਲਾ ਕੇ ਜਾਲੀ ਲਾਈ ਹੋਈ ਆ।
ਕੰਬਲ ਮਾਰ ਕੇ ਤੂੰ ਹੱਥ 'ਚ ਫੜ,
ਹੱਥ 'ਚ ਫੜ ਜਿਹੜੀ ਗੱਲ।
आप मेरी बात सुनो कि जो आपके मंत्री बोल रहे हैं उसको खतरा है दिल्ली में आंदोलन ज्यादा।
ਲੋਂਗੋਵਾਲ ਜੀ, ਮੇਰੀ ਗੱਲ ਸੁਣੋ, ਇਹ ਮੇਰਾ ਪ੍ਰੋਮਿਸ ਹੈ, ਮੈਂ ਤੁਹਾਡੀ ਕੱਲ ਹੀ ਮੀਟਿੰਗ, ਮੈਂ ਨਾਲ ਚੱਲਾਂਗਾ ਕਮੇਟੀ ਦੇ ਨਾਲ, ਤੁਹਾਡੀ ਮੀਟਿੰਗ ਫਿਕਸ ਕਰਾ ਦਿੰਦੇ ਹਾਂ। ਇੱਕ ਵਾਰ ਕਰਕੇ ਤਾਂ ਦੇਖੋ।
ਬਿਲਕੁਲ, ਕਮੇਟੀ ਵਾਲੀ ਮੀਟਿੰਗ ਸਾਨੂੰ ਇਨਸਾਫ ਨਹੀਂ ਦੇ ਪਾਏਗੀ ਇਸ ਮੁਲਕ ਦੇ ਅੰਦਰ। ਪੁਰਾਣਾ
ਹਾਈ ਪਾਵਰ ਕਮੇਟੀ ਸੁਪਰੀਮ ਕੋਰਟ ਨੇ ਬਣਾਈ ਹੈ।
ਐਸਪੀ ਸਾਹਿਬ, ਸਮਝੀਏ, इस मुल्क में पहले स्वामीनाथन कमीशन भी सरकार ने बनाया था।
ਤੁਸੀਂ ਮੌਕਾ ਤਾਂ ਦਿਓ।
एक सी टू का फार्मूला अभी तक लागू नहीं हुआ।
ਤੁਸੀਂ ਇੱਕ ਵਾਰ ਮੌਕਾ ਤਾਂ ਦਿਓ।
ये मौका हमको पता है, कितनी बड़ी कमेटी बनाएंगे।
ਇਹ ਮੈਂ ਪ੍ਰੋਮਿਸ ਕਰਦਾ, ਕੱਲ ਹੀ ਮੀਟਿੰਗ ਮੈਂ ਨਾਲ ਚੱਲਾਂਗਾ, ਤੁਹਾਡੀ ਮੀਟਿੰਗ ਫਿਕਸ ਕਰਾ
कोई कोई कमेटी हमारा कोई कमेटी
ਅਠਾਰਾਂ ਤਰੀਕ ਤੱਕ ਗੁਜ਼ਾਰਿਸ਼ ਹੈ, ਵੇਟ ਕਰ ਲਓ।
ਨਹੀਂ ਸਰ, ਜੇ ਅਠਾਰਾਂ ਤੋਂ ਪਹਿਲਾਂ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਫੇਰ ਦੱਸੋ।
को कह के हमारा
आप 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 कह रहे हो आपको सरकार को कमेटी आप, आप कह रहे हो आपको कमेटी भरोसा नहीं है, आप ये कह रहे हो कमेटी आपकी जो आपको न्याय नहीं दिला सकती।
थोड़ा पीछे करें।
कमेटी किसने बनाई है?
नहीं दिला सकते, हम नहीं बनाई, कमेटी बनाई है।
कमेटी कमेटी बनाई है माननीय सुप्रीम कोर्ट ने। अब आप ये बोल रहे हो कि भाई माननीय सुप्रीम कोर्ट भी न्याय नहीं दिला सकता, तो ऐसी बात हम थोड़ा तो पॉजिटिव रहेंगे।
ਕਮੇਟੀ ਹਮਾਰੀ ਸਲਾਹ ਨਾਲ ਬਣੀ ਹੈ, ਇਹ ਸਾਡੀ ਸਲਾਹ ਨਾਲ ਬਣੀ ਹੈ, ਸਾਡੀ ਸਾਡੀ ਮਰਜ਼ੀ ਨਾਲ ਕਮੇਟੀ ਬਣੀ ਹੈ।
किसने मांगा कमेटी बनाने के?
कमेटी की कोई है नहीं।
ਸਾਡੀ ਸਲਾਹ ਬਣੀ ਹੈ।
हम तो भाई पहले स्पष्ट कर साहब स्पष्ट हम कमेटी मांगा नहीं। कमेंटमेंट हुआ है, कमेंटमेंट का जवाब मांगते हैं।
ਉਸ ਕਮੇਟੀ में ਸਾਡੇ ਮੈਂਬਰ हैं।
तो आपको उसमें भरोसा करना
कमेटी कमेटी कमेंटमेंट का जवाब नहीं दे पाएगी, वो तो देश की सरकार सरकार ने कमेंटमेंट की थी, सरकार ने
पड़ेगा।
मोबाइल ही ऊपर कर देंगे।
ਪਰ ਕਮੇਟੀ ਕੋਲ ਪੂਰੀ ਪਾਵਰ ਹੈ, ਉਹ ਕਿਸੇ ਨੂੰ ਵੀ ਬੁਲਾ ਸਕਦੀ ਹੈ।
नहीं पावर है, हाई कोर्ट
सुप्रीम कोर्ट के पावर है, सुप्रीम कोर्ट की पावर है।
पावर नहीं है,
जब सुप्रीम कोर्ट आदेश करेगा, आप एक बार मौका तो दो।
कुछ नहीं कर
ਹਾਂਜੀ, ਸ਼ੰਭੂ ਬਾਰਡਰ ਤੇ ਪੁਲਿਸ ਨਾਲ ਗੱਲਬਾਤ ਕਰਦੇ ਹੋਏ ਆਗੂ ਸਾਹਿਬਾਨ, ਕਿਸਾਨ ਆਗੂ। ਸੋ ਅੱਜ ਤੀਜਾ ਮਰਜੀਵੜਿਆਂ ਦਾ ਜਥਾ। ਬਹੁਤ ਘਿਨਾਉਣੀ ਹਰਕਤ ਵਿੱਚ ਕੇਂਦਰ ਸਰਕਾਰ ਜਿਹੜੀ ਕਿ ਐਡੀ ਵੱਡੀ ਬੈਰੀਕੇਡਿੰਗ ਪੰਜਾਬ ਦੇ ਅੰਦਰ ਕੀਤੀ ਹੋਈ ਆ ਤੇ ਉੱਪਰੋਂ ਕਹਿ ਰਹੇ ਨੇ ਪਰਮਿਸ਼ਨ ਦਿੱਲੀ ਦੀ ਤੁਸੀਂ ਲੈ ਕੇ ਆਓ। ਵੀ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਤੁਹਾਨੂੰ ਪਰਮਿਸ਼ਨ ਕਿਹਨੇ ਦੇਤੀ ਪੰਜਾਬ ਅੰਦਰ ਬੈਰੀਕੇਡ ਕਰਨ ਦੀ। ਪੰਜਾਬ ਵਾਸੀਓ ਜਾਗੋ, ਵੱਡੀ ਗਿਣਤੀ ਵਿੱਚ ਸ਼ੰਭੂ ਖਨੌਰੀ ਮੋਰਚੇ ਤੇ ਪਹੁੰਚੋ। ਇਹਨਾਂ ਗੰਦੀਆਂ ਸਰਕਾਰਾਂ ਨੇ ਜਿਹੜੇ ਕਿ ਹੁਣ ਖੇਤੀ ਕਾਲੇ ਕਾਨੂੰਨਾਂ ਨੂੰ ਦੁਬਾਰਾ ਲਾਗੂ ਕਰਨ ਲਈ ਖਰੜਾ ਤਿਆਰ ਕੀਤਾ, ਰਾਜਾਂ ਨੂੰ ਭੇਜਿਆ ਗਿਆ ਡਰਾਫਟ। ਸੋ ਮਾਰੂ ਨੀਤੀ, ਬੜੀ ਮਾਰੂ ਨੀਤੀ ਹੈ ਤੇ ਵੱਡੀ ਗਿਣਤੀ 'ਚ ਪਹੁੰਚੋ ਵੱਧ ਤੋਂ ਵੱਧ। ਨਸਲਾਂ ਫਸਲਾਂ ਤੇ ਆਪਣੀ ਹੋਂਦ ਦੀ ਲੜਾਈ।
ਫਿਰ ਸਾਰੇ ਰੋਡ ਬੰਦ ਕਰ ਦੋ ਬਈ, ਦਿੱਲੀ ਜਾਣੀ ਨਾ ਦੋ ਬਿਨਾਂ ਪਰਮਿਸ਼ਨ ਤੋਂ। ਸਾਰੇ ਰੋਡ ਬੰਦ ਕਰ ਦੋ ਦਿੱਲੀ ਦੀ ਪਰਮਿਸ਼ਨ ਤੋਂ ਬਿਨਾਂ ਕਿਸੇ ਨੂੰ।
थोड़ा शांति बना के रखें, थोड़ा आराम से भाई, आराम से जब अफसर बात करें तो आराम से बोलिए पीछे।
ਆਪਣੇ ਦੇਸ਼ ਦੇ ਨਾਗਰਿਕਾਂ ਲਈ ਦੇਖੋ, ਉਹ ਥੱਲੇ ਵੀ ਪੁਲਿਸ ਲਾਈ ਹੋਈ ਆ, ਫੌਜ ਆ। ਹੁਣ ਉੱਪਰ ਰੈਲਿੰਗ ਲਾਤੀ ਆ, ਥੱਲੇ ਪਹਿਲਾਂ ਸੀਗੀ, ਹੁਣ ਉੱਪਰ ਵੱਡੇ ਵੱਡੇ ਐਂਗਲ ਲਾ ਕੇ ਜਾਲੀ ਲਾਈ ਗਈ।
फोन फोन देना पड़ता है ना कई बार।
ਸ਼ੰਭੂ ਮੋਰਚੇ ਤੋਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੇ ਆਓ ਵੱਡੀ ਗਿਣਤੀ ਵਿੱਚ ਕਿਸਾਨ ਮਜ਼ਦੂਰ ਭਰਾਵੋ, ਨਸਲਾਂ ਫਸਲਾਂ ਤੇ ਆਪਣੀ ਹੋਂਦ ਦੀ ਲੜਾਈ ਆ।
ਪੁੱਛ ਵੀ ਅੰਮ੍ਰਿਤਸਰ ਆਉਣ ਬਾਅਦ ਪਰਮਿਸ਼ਨ ਮੰਗਦਾ ਪੰਜਾਬ ਚ ਆਉਣ ਵਾਸਤੇ।
ਤੁਹਾਨੂੰ ਪਹਿਲਾਂ ਗੱਦਾਰੀਆਂ ਕਰਕੇ ਮਰਾਏ ਨੇ ਲੋਕ।
दो हजार साल, दो हजार साल गद्दार कहीं के। चमचा बनता है, सारी गुलामी की लड़ाई लड़ रहे हैं, मैं बदमाश कहेंगे।
ਬਾਟੋ ਤਿਆਰ ਬੈਠਾ ਭੈਣ ਫੇਰ ਆ ਗਿਆ ਉਹ।
ਇਹ ਪਾਣੀ ਵਾਲੀ
ਤਿਆਰੀ ਆ, ਚਲਾ ਦੇ ਤੂੰ ਯਾਰ।
ਮਾਰੇ ਪੈਸੇ ਲੈ ਲੈ।
ਆ ਜਾਓ, ਤਿਆਰ ਹੋ ਰਿਹਾ ਚਲਾ ਬਾਜ਼ਾਰ ਚਲਾਉਣ ਨੂੰ।
क्यों रोका? बोलो, बोलेंगे हम झूठे बोल देगा, झूठे ने तो झूठे कहाँ बोलेंगे? हाँ।
वो बड़ा नेता उन्नीस दिन हो गए जो मरण व्रत पे बैठा हुआ है, ऐसे कैसे वेट कर सकते हैं कच्ची पीली बात से? हम हमारा आंदोलन बड़ा आंदोलन है, हमारी सब नगरों की जिम्मेदारी है इसका इंसाफ लेने के लिए हर एक कदम कदम डल्लेवाल की
सरकार की
ਹਾਂ ਬਾਈ।
ਖਿੱਚੀ ਜਾਣ ਦਾ ਖਿੱਚਣ ਕੀ ਕਿੱਥੇ ਨਾਕਾ ਖਿੱਚ ਲਾ।
ਆ ਦੇਖੀ ਵੀਰ ਜੀ, ਇੱਧਰ ਆਇਓ।
ਸ਼ੰਭੂ ਮੋਰਚੇ ਤੇ ਦੇਖ ਲਓ ਵੀ ਐਡੇ ਢੀਠ ਸਰਕਾਰਾਂ ਵੀ ਆਪਣੇ ਹੀ ਦੇਸ਼ ਦੇ ਨਾਗਰਿਕਾਂ ਨੂੰ ਦਿੱਲੀ ਵਿੱਚ ਜਾਣ ਤੋਂ ਰੋਕਿਆ ਜਾ ਰਿਹਾ ਹੈ। ਕਦੋਂ ਜਾਗੋਗੇ ਦੇਸ਼ ਦੇ ਕਿਰਤੀ ਕਾਮਿਓ, ਤੁਸੀਂ ਕਦੋਂ ਜਾਗੋਗੇ? ਉਹ ਭੱਜਦੇ ਕਿਉਂ ਜੇ? ਅਜੇ ਤਾਂ ਪਾਣੀ ਛਿੜਕਿਆ ਨਾ, ਭੱਜਦੇ ਕਿਉਂ ਜੇ?
फिट करो दोनों माइक हाथ में।
ਖਿੱਚੋ ਖਿੱਚੋ, ਉਹ ਰੱਸੇ ਨੂੰ ਪੈ ਜਾ, ਰੱਸੇ ਨੂੰ। ਬਾਬਾ ਜੀ ਉਧਰੋਂ ਨਿਗਾਹ ਰੱਖ। ਪਾਣੀ ਦੀਆਂ ਬੁਛਾੜਾਂ ਪੁਲਿਸ ਵੱਲੋਂ ਜਰੀ ਕੈਮੀਕਲ ਵਾਲਾ ਪਾਣੀ ਛਿੜਕਿਆ ਜਾ ਰਿਹਾ ਪੁਲਿਸ ਵੱਲੋਂ, ਕੈਮੀਕਲ ਵਾਲਾ। ਉਹ ਫੜ ਲਓ, ਅੱਗੋਂ ਫੜ ਲਓ। ਜ਼ਹਿਰੀਲਾ ਕੈਮੀਕਲ ਵਾਲਾ ਪਾਣੀ, ਕੈਮੀਕਲ ਵਾਲਾ ਪਾਣੀ ਪੁਲਿਸ ਵੱਲੋਂ ਛਿੜਕਿਆ ਜਾ ਰਿਹਾ। ਹਰਿਆਣਾ ਪੁਲਿਸ ਵੱਲੋਂ ਕੈਮੀਕਲ ਵਾਲਾ ਪਾਣੀ ਕਿਸਾਨਾਂ ਦੇ ਉੱਪਰ। ਕੈਮੀਕਲ ਵਾਲਾ ਪਾਣੀ।
ਜਿਸ ਤਰ੍ਹਾਂ ਦਾ ਤਸ਼ੱਦਦ ਹੋ ਰਿਹਾ ਹੈ, ਤੁਸੀਂ ਦੇਖੋਗੇ ਕਿ ਉਹ
ਅੱਥਰੂ ਗੈਸ ਦੇ ਗੋਲੇ।
ਬਾਰਡਰ ਪਰ ਕਿਸ
ਅੱਥਰੂ ਗੈਸ ਦੇ ਗੋਲੇ।
ग्यारह एम्बुलेंस थी जो खत्म हो चुकी हैं, अब प्राइवेट गाड़ियों से जा रहा है। ये पंजाब सरकार का हमारे लिए एक तोहफा समझिए आप कि जो हमारे किसानों के लिए एम्बुलेंस अवेलेबल नहीं करा सकती, जो स्ट्रेचर टीम नहीं अवेलेबल करा सकती, जो मेडिकल सेवाएं नहीं करा सकती, क्या वो किसानों के हकों के लिए आवाज़ उठा सकती है? और आगे टीयर गैस के साथ सीधी रबड़ बुलेट के चल रही हैं और सीधी वो गोली चला रहे हैं पैदल निहत्थे किसानों के ऊपर। आप देखेंगे यहाँ से मीडिया के कर्मी साथी खड़े हैं, यहाँ पर आप सारा देख सकते हैं। आगे बस रेस्क्यू टीम और किसान है।
ਸਰਕਾਰ ਇਸ ਤਾਕ ਦੇ ਵਿੱਚ ਹੈ।
ये ध्यान से देख ले सभी साथी, जो उपराष्ट्रपति बोलते हैं कि मैं किसान का बेटा हूँ, आज उनकी जबान बंद है।